ਜਿਸ ਤਰੀਕੇ ਨਾਲ ਕਾਰਗੁਜ਼ਾਰੀ ਚੱਲ ਰਹੀ ਹੈ Punjab ਦੇ ਵਿੱਚ, ਹਾਈ ਕਮਾਨ ਜੋ ਫੈਸਲੇ ਲੈ ਰਹੀ ਹੈ, ਜਿਸ ਤਰੀਕੇ ਦੀਆਂ ਸਕੀਮਾਂ ਬਣਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਵਿਰੋਧੀ ਬਹੁਤ ਸਵਾਲ ਖੜੇ ਕਰਦੇ ਆ। ਬੀਤੇ ਦਿਨੀ ਤਰਨਤਾਰਨ ਹਲਕੇ ਦੇ ਵਿੱਚ ਰੈਲੀ ਹੋਈ, ਸੁਖਬੀਰ ਸਿੰਘ ਬਾਦਲ ਹੋਣੀ ਪਹੁੰਚੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਦਿੱਲੀ ਤੋਂ ਜਿਹੜੀ ਟੀਮ ਬਣਾਈ ਗਈ ਹੈ ਕਿਤੇ ਨਾ ਕਿਤੇ Punjab ਨੂੰ ਲੁੱਟ ਰਹੀ ਹੈ।
ਵੇਖੋ ਜੀ, ਵਿਰੋਧੀਆਂ ਦਾ ਕੀ ਕੰਮ ਹੁੰਦਾ, ਗੱਲਾਂ ਵਾਲਿਆਂ ਗੱਲਾਂ ਕਰੀ ਜਾਣੀਆਂ, ਕੰਮ ਵਾਲਿਆਂ ਕੱਲ ਕੰਮ ਕਰੀ ਜਾਣਾ। ਆਮ ਆਦਮੀ ਪਾਰਟੀ ਸਾਡੀ ਸੁਪਰੀਮੋ ਦਿੱਲੀ ਤੋਂ ਚੱਲੀ ਤੇ ਅਸੀਂ ਉਹਨਾਂ ਨੂੰ ਅੱਜ ਵੀ ਮਾਣ ਤੇ ਸਤਿਕਾਰ ਦਿੰਦੇ ਹਾਂ। Punjab ਵਾਲੇ ਜਿਹੜੇ ਚੰਗੇ ਬੰਦੇ ਆ, ਜਿਨ੍ਹਾਂ ਨੇ ਉਹਨਾਂ ਨੂੰ ਪਿਆਰ ਸਤਿਕਾਰ ਕਰਕੇ ਉਹਨਾਂ ਨੂੰ ਵੋਟ ਦੇ ਕੇ ਤੇ ਸਰਕਾਰ ਬਣਾਈ ਆ।
ਹਲਕਾ ਵਾਸੀ ਤੇ ਜਾਣੂ ਹੈਗੇ ਨੇ ਕਿ ਗੁਰਦੇਵ ਸਿੰਘ ਸੰਧੂ ਲੰਬੇ ਸਮੇਂ ਤੋਂ ਵਰਕਰੀ ਕਰਦੇ ਆ ਰਹੇ ਨੇ, ਘਰ ਘਰ ਚ ਵਿਚਰਨਾ। ਕੀ ਪਾਰਟੀ ਹਾਈ ਕਮਾਨ ਨੂੰ ਇਸ ਚੀਜ਼ ਦਾ ਚਾਨਣਾ ਹੈਗਾ ਕਿ ਗੁਰਦੇਵ ਸਿੰਘ ਸੰਧੂ ਕਈ ਸਾਲਾਂ ਤੋਂ ਪਾਰਟੀ ਲਈ ਮਿਹਨਤ ਕਰਦੇ ਆ ਰਹੇ ਨੇ? ਕੀ ਹਾਈ ਕਮਾਨ ਨਾਲ ਜਦੋਂ ਗੱਲਾਂ ਬਾਤਾਂ ਹੁੰਦੀਆਂ ਨੇ, ਕੀ ਚਰਚਾ ਉੱਥੇ ਹੁੰਦੀ ਹੈ?
ਉਹ ਤੁਹਾਡੇ ਦਿਮਾਗ 'ਚ ਹੋਊਗਾ ਵੀ ਹਾਈ ਕਮਾਂਡ ਨੂੰ ਪਤਾ ਕਿ ਨਹੀਂ ਪਤਾ। ਸਰਦਾਰ ਜੀ, ਗੁਰਦੇਵ ਸਿੰਘ ਸੰਧੂ ਤੁਹਾਡਾ ਭਰਾ, ਤੁਸੀਂ ਸਾਡੇ ਹਲਕੇ ਦੇ ਜੋ ਸ਼ਹਿਰ ਦੇ, ਤੁਹਾਨੂੰ ਬੜੀ ਮਾਣ ਵਾਲੀ ਗੱਲ ਦੱਸਣ ਲੱਗਾ ਵੀ ਤੁਹਾਨੂੰ ਵੀ ਮਾਣ ਮਹਿਸੂਸ ਹੋਊਗਾ। ਗੁਜਰਾਤ ਦੇ ਵਿੱਚ ਪਿਛਲੀ ਵਾਰ ਜਦੋਂ ਇਲੈਕਸ਼ਨ ਆਈ ਜਾਂਦੇ ਨੇ, ਉੱਥੇ ਐਮ ਐਲ ਏ ਦੀ ਇਲੈਕਸ਼ਨ ਹੋਣੀ ਸੀ ਅੱਜ ਤੋਂ ਦੋ ਕੁ ਸਾਲ ਪਹਿਲਾਂ, ਤੇ ਉੱਥੇ ਤੁਹਾਡਾ ਭਰਾ ਗੁਰਦੇਵ ਸਿੰਘ ਸੰਧੂ ਸੀ ਜਿਹੜਾ ਸਭ ਤੋਂ ਪਹਿਲਾਂ Punjab ਸਰਕਾਰ ਨੇ ਮੈਨੂੰ ਜਾਂ ਦਿੱਲੀ ਵਾਲੀ ਸਾਡੀ ਹਾਈ ਕਮਾਂਡ ਨੇ ਭੇਜਿਆ ਸੀ।
ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਨੇ, ਸੜਕਾਂ ਟੁੱਟੀਆਂ ਨੇ, ਸੀਵਰੇਜ ਬਲੋਕ ਨੇ, ਫ਼ਿਰੌਤੀਆਂ ਨੂੰ ਲੈ ਕੇ ਦੁਕਾਨਦਾਰਾਂ ਦੇ ਮਨ ਦੇ ਵਿੱਚ ਡਰ ਹੈਗਾ, ਦੁਕਾਨਦਾਰ ਡਰਦੇ ਨੇ, ਵਪਾਰੀ ਵਰਗ ਡਰਿਆ ਹੋਇਆ ਜਿਸ ਤਰੀਕੇ ਦੇ ਮਾਹੌਲ ਸ਼ਹਿਰ ਦੇ ਵਿੱਚ ਬਣੇ ਹੋਏ ਨੇ। ਰੋਹੀ ਦਾ ਮਸਲਾ ਉੱਥੇ ਹੀ ਖੜਾ, ਜ਼ਰੂਰ ਆਵਾਜ਼ ਚੱਕੀ ਗਈ ਸੀ। ਡੇਢ ਸਾਲ ਰਹਿ ਚੁੱਕਿਆ ਹੈ, ਡੇਢ ਸਾਲ ਦੇ ਵਿੱਚ ਚੁਣੌਤੀਆਂ ਬਹੁਤ ਵੱਡੀਆਂ ਨੇ ਕਿਉਂਕਿ ਕੰਮ ਬਹੁਤ ਪਏ ਨੇ।
ਵੇਖੋ, ਜਿਹੜਾ ਤੁਸੀਂ ਗੈਂਗਸਟਰਾਂ ਦੀ ਗੱਲ ਕਰ ਰਹੇ ਹੋ ਨਾ, ਇਹ ਵੀ ਗੱਲ ਅੱਜ ਸਮੇਂ ਦੀ ਲੋੜ ਵਾ। ਸਾਡੇ ਤਰਨਤਾਰਨ ਹਲਕੇ 'ਚ ਖਾਸ ਕਰਕੇ ਜਿੱਥੇ ਜ਼ਿਆਦਾ ਰਹੀਏ ਨਾ, ਉੱਥੇ ਦਾ ਜ਼ਿਆਦਾ ਪਤਾ ਲੱਗਦਾ। ਇੱਥੇ ਸਾਡਾ ਕੋਈ ਦੁਕਾਨਦਾਰ, ਕੋਈ ਵੀ ਵਪਾਰੀ ਭਰਾ, ਕੋਈ ਸ਼ੈਲਰ ਵਾਲਾ, ਕੋਈ ਆੜ੍ਹਤੀਆ, ਕੋਈ ਥੋਕ ਦਾ ਕੰਮ ਕਰਦਾ, ਜਿਹੜਾ ਵੀ ਕੋਈ ਬੰਦਾ, ਭਾਵੇਂ ਹੋਟਲ ਮੋਟਲ ਕਿਸੇ ਦਾ ਵੀ ਕਾਰੋਬਾਰ ਹੈਗਾ, ਟੋਟਲੀ ਸਾਰਿਆਂ ਨੂੰ ਧਮਕੀਆਂ ਆ ਰਹੀਆਂ। ਤੇ ਮੈਂ Punjab ਪੁਲਿਸ ਨੂੰ ਪੂਰਾ ਉਹਨਾਂ ਦਾ ਸਾਥ ਲੈ ਕੇ ਐਸ ਐਚ ਓ ਚੰਗੇ ਲਵਾਵਾਂਗੇ, ਐਸ ਐਸ ਪੀ ਚੰਗੇ ਲਵਾਵਾਂਗੇ। ਆੜੇ ਧਮਕੀਆਂ ਧਮਕੀਆਂ ਵਾਲੇ ਇਹ ਸਾਰੇ ਇੱਥੇ ਹੀ, ਇਹਨਾਂ ਦੇ ਪਰਿਵਾਰ ਪਰੂ ਰਿਸ਼ਤੇਦਾਰੀਆਂ ਇੱਥੇ ਹੀ ਆ। ਜਦੋਂ ਅਸੀਂ ਉਹਨਾਂ ਤੋਂ ਸਕੰਜਾ ਟਾਈਟ ਕਰਾਂਗੇ, ਕੱਸਾਂਗੇ, ਤੇ ਮੁੜ ਕੇ ਚੀਕਾਂ ਵੱਜਣਗੀਆਂ ਤੇ ਆਪੇ ਧਮਕੀਆਂ ਆਉਣੀਆਂ ਇੱਥੇ ਬੰਦ ਹੋਣਗੀਆਂ।
On Air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਇਸ ਵਕਤ ਮੌਜੂਦ ਹੈਗੇ ਆ ਤਰਨ ਤਾਰਨ ਦੇ ਵਿੱਚ, ਜਿੱਥੇ ਕਿ ਜਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ। ਜਿਮਨੀ ਚੋਣਾਂ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਹਰੇਕ ਪਾਰਟੀ ਵੱਲੋਂ, ਲੇਕਿਨ ਇਹ ਕਿਹਾ ਜਾਂਦਾ ਕਿ ਜਿਹੜੀ ਜਿਮਨੀ ਚੋਣ ਹੁੰਦੀ ਹੈ ਸੱਤਾ ਧਿਰ ਦੀ ਹੁੰਦੀ ਹੈ, ਕਿ ਲੋਕ ਪਾਰਟੀ ਦੇ ਵਿੱਚ ਹੱਕ ਦੇ ਵਿੱਚ ਹੀ ਫੈਸਲਾ ਦਿੰਦੇ ਨੇ ਤੇ ਕਈ ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿਹੜੇ ਪ੍ਰਬਲ ਦਾਅਵੇਦਾਰ ਸੀਗੇ ਗੁਰਦੇਵ ਸਿੰਘ ਸੰਧੂ, ਜਿਹੜੇ ਇਸ ਵਕਤ ਚੇਅਰਮੈਨ ਨੇ ਜੰਗਲਾਤ ਵਿਭਾਗ ਦੇ, ਵਾਈਸ ਚੇਅਰਮੈਨ ਨੇ Punjab ਦੇ, ਵੱਡੇ ਅਹੁਦੇ ਦਿੱਤੇ ਗਏ ਨੇ ਪਾਰਟੀ ਵੱਲੋਂ ਮਿਹਨਤ ਨੂੰ ਦੇਖਦੇ ਹੋਇਆਂ। ਲੇਕਿਨ ਪਹਿਲਾਂ ਵੀ ਨਾਮ ਚਰਚਾ ਦੇ ਵਿੱਚ ਸੀਗਾ ਟਿਕਟ ਨੂੰ ਲੈ ਕੇ, ਤੇ ਹੁਣ ਜਦੋਂ ਜਿਮਨੀ ਚੋਣ ਹੋਣੀ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਜਾਣ ਤੋਂ ਬਾਅਦ ਫਿਰ ਇੱਕ ਵਾਰ ਨਾਮ ਚਰਚਾ ਜਾ ਚੁੱਕਿਆ ਹੈ। ਲੋਕ ਘਰਾਂ ਵਿੱਚ ਆਉਂਦੇ ਨੇ ਮੁਸ਼ਕਲਾਂ ਲੈ ਕੇ, ਵਰਕਰੀ ਵੱਡੇ ਪੱਧਰ ਤੇ ਚੱਲਦੀ ਹੈ, ਲੇਕਿਨ ਕਿੰਨੀ ਕੁ ਮਜ਼ਬੂਤ ਸਥਿਤੀ 'ਚ ਪਾਰਟੀ ਨੂੰ ਦੇਖ ਰਹੇ ਨੇ, ਆਪਣੇ ਆਪ ਨੂੰ ਦੇਖ ਰਹੇ ਨੇ, ਇਹ ਸਵਾਲ ਹੈਗੇ ਨੇ, ਕਿਉਂਕਿ ਲੋਕ ਕਹਿੰਦੇ ਆ ਕਿ ਜਿਹੜੀ ਜਿਮਨੀ ਚੋਣ ਹੈ ਨਹੀਂ ਸੌਖੀ ਵੀ ਨਹੀਂ ਰਹਿਣ ਵਾਲੀ, ਲੁਧਿਆਣੇ ਨਾਲੋਂ ਇਹ ਕਾਫੀ ਚੋਣ ਔਖੀ ਹੋਏਗੀ। ਸੋ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ ਤੁਹਾਡਾ ਤਾਂ ਭਰਾਵਾਂ ਦਾ।
ਅ, ਸੰਧੂ ਸਾਹਿਬ, ਪਹਿਲਾਂ ਵੀ ਦੋ ਹਜ਼ਾਰ ਬਾਈ ਚ ਨਾਮ ਚਰਚਾ ਸੀਗਾ ਪੂਰਾ ਤੇ ਕਹਿੰਦੇ ਸੀਗੇ ਕਿ ਟਿਕਟ ਪੱਕੀ ਹੈ ਸੰਧੂ ਸਾਹਿਬ ਦੀ। ਉਸੇ ਵੇਲੇ ਕੀ ਮਾਹੌਲ ਬਣਿਆ, ਕਿਉਂ ਨਹੀਂ ਟਿਕਟ ਆ ਪਈ ਝੋਲੀ 'ਚ, ਤੇ ਉਸ ਵੇਲੇ ਤੱਕ ਪਹਿਲਾਂ ਕੀ ਕਾਰਨ ਬਣਿਆ, ਸ਼ੁਰੂਆਤ ਜਿੱਥੋਂ ਹੁੰਦੀ ਹੈ?
ਦੇਖੋ ਜੀ, ਚਰਚੇ ਤੇ ਖਰਚੇ ਜਦੋਂ ਇਲੈਕਸ਼ਨਾਂ ਲੜਨੀਆਂ, ਇਹ ਹੋਣਗੀਆਂ ਹੀ ਦੋ ਚੀਜ਼ਾਂ, ਠੀਕ ਹੈ ਜੀ।
ਹੂੰ
ਪਰ ਇਹ ਆ ਵੀ ਉਦੋਂ ਦੋ ਹਜ਼ਾਰ ਬਾਈ 'ਚ ਅਸੀਂ ਬਹੁਤ ਸੋਹਣਾ ਕੰਮ ਕੀਤਾ ਸੀ। ਪਾਰਟੀ ਸਾਡੀ ਹਾਈ ਕਮਾਂਡ ਨੇ ਮੈਨੂੰ ਕਿਹਾ ਵੀ ਚਲੋ ਤੁਸੀਂ ਐਰਕੀ ਹੋਲਡ ਹੋ ਜਾਓਗੇ। ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜਾ ਤਿਹੱਤਰ ਚੁਹੱਤਰ ਸਾਲ ਉਮਰ ਸੀ ਉਹਦੀ ਉਸ ਵਕਤ, ਤੇ ਉਹਨੇ ਪਾਰਟੀ ਨੂੰ ਰਿਕੁਐਸਟ ਕੀਤੀ ਸੀ, ਮੈਂ ਨੌ ਦਸ ਸਾਲ ਸੇਵਾ ਕੀਤੀ ਪਾਰਟੀ 'ਚ, ਤੇ ਜਿਹੜੀ ਮੇਰੀ ਵਾਰੀ ਹੈ ਦੋ ਤਿੰਨ ਵਾਰੀ ਪਾਰਟੀ ਤੋਂ ਮੈਂ ਡਿਮਾਂਡ ਕੀਤੀ, ਟਿਕਟਾਂ ਹੋਰ ਬੰਦਿਆਂ ਨੂੰ ਮਿਲ ਜਾਂਦੀ ਰਹੀਆਂ, ਇਸ ਕਰਕੇ ਐਰਕੀ ਮੈਨੂੰ ਟਿਕਟ ਦੇਵੋ।
ਹੂੰ ਹੂੰ
ਫਿਰ ਪਾਰਟੀ ਨੇ ਉਦੋਂ ਮੇਰੇ ਨਾਲ ਸਲਾਹ ਕੀਤੀ, ਮੈਂ ਵੀ ਆਖਿਆ ਜੀ ਮੈਂ ਵੀ ਇਹੋ ਜਿਹਾ ਬੰਦਾ, ਮੈਂ ਕਿਸੇ ਦਾ ਹੱਕ ਖੋਹ ਕੇ ਖਾਣ ਵਾਲਾ ਨਹੀਂ, ਚਲੋ ਮੈਂ ਨਿਊ ਸੀ, ਉਹ ਪੁਰਾਣਾ ਸੀ ਤੇ ਹੱਕ ਉਹਦਾ ਬਣਦਾ, ਉਹਨੂੰ ਟਿਕਟ ਦਿਓ।
ਹੂੰ ਹੂੰ
ਤੇ ਆਪਾਂ ਉਹਨੂੰ ਟਿਕਟ ਦਵਾਈ ਤੇ ਨਾਲ ਦਿਨ ਰਾਤ ਮਿਹਨਤ ਕੀਤੀ, ਉਹਨੂੰ ਐਮ ਐਲ ਏ ਬਣਾਇਆ।
ਹੂੰ
ਚਲੋ ਉਹ ਰੱਬ ਨੂੰ ਜੋ ਮਨਜ਼ੂਰ ਉਸ ਤਰ੍ਹਾਂ ਹੁੰਦਾ, ਤੇ ਉਹ ਵਿਚਾਰਾ ਸਾਡਾ ਭਰਾ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜਾ ਉਹ ਦੁਨੀਆ ਤੋਂ ਜਾ ਚੁੱਕਾ, ਤੇ ਹੁਣ ਜਿਮਨੀ ਚੋਣ ਆ ਤੇ ਵਧੀਆ ਮਾਣ ਤੇ ਸ਼ਾਨ ਨਾਲ ਲੜਾਂਗੇ।
ਹੂੰ ਸੰਧੂ ਸਾਹਿਬ ਉਹ ਨਹੀਂ ਰਹੇ ਜ਼ਰੂਰ, ਅ, ਲੇਕਿਨ ਵਿਕਾਸ ਤੋਂ ਵੀ ਹਲਕਾ ਜਿਹੜਾ ਵਾਂਝਿਆ ਰਹਿ ਗਿਆ। ਜ਼ਰੂਰ ਕਹਿੰਦੇ ਦਿਲ ਦੇ ਵਿੱਚ ਚਾਅ ਬਹੁਤ ਸੀਗੇ ਉਹਨਾਂ ਦੇ ਕਿ ਕੰਮ ਕਰਨੇ ਆ, ਟੈਂਡਰ ਪਾਸ ਹੋ ਰਹੇ ਸੀਗੇ, ਲੇਕਿਨ ਕੰਮ ਨਹੀਂ ਹੋ ਪਾਇਆ। ਅੱਜ ਵੀ ਲੋਕ ਜਿਹੜੇ ਮੁੱਦੇ ਦੋ ਹਜ਼ਾਰ ਬਾਈ ਦੇ ਵਿੱਚ ਸੀਗੇ ਉਹੀ ਮੁੱਦੇ ਅੱਜ ਦੋ ਹਜ਼ਾਰ ਪੱਚੀ ਹੈ, ਉਹ ਹਜੇ ਵੀ ਉਹੀ ਮੁੱਦੇ ਨੇ। ਵਿਕਾਸ ਤੋਂ ਵਾਂਝਿਆ ਰਹਿ ਗਿਆ। ਨਾਲ ਦੇ ਹਲਕਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ, ਉੱਥੇ ਵਿਕਾਸ ਹੋ ਰਹੇ ਨੇ, ਅੱਜ ਵੀ ਦੇਖ ਰਹੇ ਹਾਂ ਸੜਕਾਂ ਦੇ ਉਦਘਾਟਨ ਕੀਤੇ ਗਏ, ਬੜੇ ਵੱਡੇ ਵੱਡੇ ਕੰਮ ਹੋਏ, ਲੇਕਿਨ ਤਰਨ ਤਾਰਨ ਹਲਕਾ ਅੱਜ ਵੀ ਵਿਕਾਸ ਲਈ ਤਰਸ ਰਿਹਾ। ਕੀ ਹਜੇ ਤੱਕ ਮੁੱਦੇ ਦੇਖ ਰਹੇ, ਕਿਉਂਕਿ ਲੋਕ ਪਹਿਲਾਂ ਵੀ ਤੁਹਾਡੇ ਕੋਲ ਆਉਂਦੇ ਸੀਗੇ ਕੰਮ ਲੈਣ, ਹੁਣ ਵੀ ਆ ਰਹੇ ਨੇ। ਕੀ ਸਾਰੀਆਂ ਮੰਗਾਂ ਹੈਗੀਆਂ ਨੇ ਹਲਕੇ ਦੀਆਂ, ਖਾਸ ਤੌਰ ਤੇ ਤਰਨ ਤਾਰਨ ਦੇ ਵਿੱਚ ਦਿੱਕਤ ਕੀ ਹੈ ਜਿਹੜੀ ਜਨਤਾ ਨੂੰ ਇੱਥੇ ਆਉਂਦੀ ਹੈ?
ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਵਿਕਾਸ ਦਾ ਕੰਮ ਘੱਟ ਹੋਇਆ, ਉਹ ਬਿਲਕੁਲ ਸਹੀ ਗੱਲ ਤੁਸੀਂ ਕਹੀ ਆ। ਵਿਕਾਸ ਥੋੜ੍ਹਾ ਜਿਹਾ ਘੱਟ ਇਸ ਕਰਕੇ ਆ, ਸਾਡਾ ਜਿਹੜਾ ਵਿਧਾਇਕ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹ ਬਿਮਾਰ ਹੋ ਗਿਆ। ਜੇ ਇਲੈਕਸ਼ਨਾਂ ਤੋਂ ਬਾਅਦ ਜਲਦੀ ਉਹ ਬਿਮਾਰ ਹੋ ਗਿਆ।
ਹੂੰ
ਜਦੋਂ ਆਦਮੀ ਬਿਮਾਰ ਹੋਵੇ ਤਾਂ ਤੁਸੀਂ ਦੱਸੋ ਬਿਮਾਰ ਬੰਦੇ ਨੂੰ ਕੁਝ ਵੀ ਨਹੀਂ ਚੰਗਾ ਲੱਗਦਾ ਹੁੰਦਾ।
ਹੂੰ
ਇਸ ਕਰਕੇ ਉਹ ਵਿਚਾਰੇ ਨੇ ਹਲਕੇ ਦੀ ਸੇਵਾ ਨਹੀਂ ਉਹਨਾਂ ਕੋਲ ਹੋਈ। ਉਹ ਸਿਰਫ ਉਸ ਤਰ੍ਹਾਂ ਬੰਦਾ ਬਹੁਤ ਜਨੂੰਨ ਵਾਲਾ ਸੀ, ਸੇਵਾ ਕਰਨ ਵਾਲਾ ਬੰਦਾ ਸੀ ਉਹ।
ਹੂੰ
ਪਰ ਉਹ ਜਦੋਂ ਉਹਦੀ ਸਿਹਤ ਹੀ ਨਹੀਂ ਠੀਕ ਰਹੀ ਤੇ ਉਹ ਵਿਚਾਰਾ ਕੀ ਹਲਕੇ ਦੀ ਸੇਵਾ ਕਿੱਦਾਂ ਕਰ ਲੈਂਦਾ?
ਹੂੰ ਹੂੰ
ਉਸ ਚੀਜ਼ ਦਾ ਸਾਨੂੰ ਪਤਾ ਵਾ ਵੀ ਸਾਡੇ ਹਲਕੇ ਥੋੜ੍ਹੀ ਜਿਹੀ ਕਸਰ ਹੈਗੀ ਆ ਉਹ, ਪਰ ਆਪਾਂ ਥੋੜ੍ਹੇ ਸਮੇਂ 'ਚ ਹੁਣ ਸਾਲ ਡੇਢ ਸਾਲ ਜਿੰਨਾ ਸਾਡੇ ਕੋਲ ਸਮਾਂ, ਉਹਦੇ ਵਿੱਚ ਉਹ ਪੂਰੀ ਕਰ ਦੇਵਾਂਗੇ।
ਹੂੰ ਭਰਵਾਂ ਹੁੰਗਾਰਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਾਜ਼ਾਰਾਂ ਦੇ ਵਿੱਚ ਜਦੋਂ ਵਿਚਰੇ ਹੋ, ਕੱਲ੍ਹ ਵੀ ਤੁਸੀਂ ਡੋਰ ਟੂ ਡੋਰ ਗਏ, ਦੁਕਾਨਦਾਰਾਂ ਕੋਲ ਗਏ, ਕਿਸ ਤਰੀਕੇ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਕਿੰਨਾ ਕੁ ਲੋਕਾਂ ਵਿੱਚ ਉਤਸ਼ਾਹ ਹੈਗਾ ਤੁਹਾਡੇ ਪ੍ਰਤੀ? ਕਿਉਂਕਿ ਇਹ ਕਹਿ ਸਕਦੇ ਆ ਕਿਤੇ ਨਾ ਕਿਤੇ ਕਹਿੰਦੇ ਸਭ ਤੋਂ ਪਹਿਲਾਂ ਨਾਮ ਤੁਹਾਡਾ ਹੀ ਆ ਰਿਹਾ, ਕਹਿੰਦੇ ਐਲਾਨ ਹੀ ਹੋਣਾ ਬਾਕੀ ਹੈ। ਕਿੰਨਾ ਕੁ ਜ਼ਿਆਦਾ ਚਾਅ ਵਰਕਰਾਂ ਦੇ ਵਿੱਚ ਹੈ, ਕਿੰਨਾ ਕੁ ਜ਼ਿਆਦਾ ਸ਼ਹਿਰ ਵਾਸੀਆਂ ਦੇ ਵਿੱਚ ਚਾਅ ਹੈ ਜਦੋਂ ਕੱਲ੍ਹ ਜਾ ਕੇ ਮਿਲੇ ਹੋ?
ਉਹ ਤੁਸੀਂ ਸਾਰੇ ਨਾਲ ਹੀ ਸਨ, ਕੱਲ੍ਹ ਤੁਸੀਂ ਵੇਖਿਆ ਹੀ ਆ, ਤਕਰੀਬਨ ਪੰਡ ਤੇ ਸਰੋਪਿਆਂ ਦੀ ਆ ਜਿਹੜੀ ਮੇਰੇ ਸ਼ਹਿਰ ਵਾਸੀਆਂ ਨੇ, ਮੇਰੇ ਭਰਾਵਾਂ ਨੇ ਮੈਨੂੰ ਪਿਆਰ ਤੇ ਸਤਿਕਾਰ ਦਿੱਤਾ ਵਾ, ਲਗਭਗ ਥੱਬਾ ਹਾਰਾਂ ਦਾ ਵਾ।
ਹੂੰ ਹੂੰ
ਉਹ ਜਿਹੜਾ ਮੇਰਾ ਕੀਤਾ ਕੰਮ ਵਾ, ਪਿਆਰ ਸਤਿਕਾਰ ਸ਼ਹਿਰ ਦਾ ਉਹ ਵਾ, ਜਿਹਨੂੰ ਦਿਲੋਂ ਕੋਈ ਚਾਹੁੰਦੇ ਹੁੰਦੇ ਉਹਨੂੰ ਮਾਣ ਸਤਿਕਾਰ ਗਿਆਂ ਨੂੰ ਜ਼ਰੂਰ ਕਰਦੇ।
ਹੂੰ
ਕੱਲ੍ਹ ਆਪਾਂ ਲੰਗਰ ਬਾਜ਼ਾਰ ਜਾਂ ਇਹ ਦਰਬਾਰ ਬੋੜੀ ਵਾਲਾ ਬਾਜ਼ਾਰ ਕਹਿ ਦਿੰਦੇ ਕਈ, ਉਹ ਬਾਜ਼ਾਰ 'ਚ ਇਕੱਲੇ ਸਿਰਫ ਆਪਾਂ ਗੇੜਾ ਲਾਇਆ ਸੀ ਅਤੇ ਲਗਭਗ ਪੰਡ ਪੂਰੀ ਡਿੱਗੀ ਮੇਰੀ ਉਹ ਸਰੋਪਿਆਂ ਦੀ ਭਰੀ ਪਈ ਆ, ਹਾਰਾਂ ਨਾਲ ਭਰੀ ਪਈ ਆ।
ਹੂੰ ਹੂੰ
ਇਸ ਵੇਲੇ ਡਿੱਗੀ 'ਚੋਂ ਡਿੱਗੀ ਖੋਲ੍ਹੀਏ ਤਾਂ ਸਭ ਕੁਝ ਬਾਹਰ ਡਿੱਗਣ ਦਿਆ, ਠੀਕ ਹੈ ਜੀ।
ਹੂੰ
ਹੁਣ ਮੁੰਡਿਆਂ ਨੂੰ ਕਹਿੰਦਾ ਮੈਂ ਇਹਨੂੰ ਬਾਹਰ ਕੱਢ ਕੇ ਰੱਖੋ। ਉਹ ਸਾਡਾ ਮਾਣ ਅਤੇ ਸਤਿਕਾਰ ਲੋਕਾਂ ਨੇ ਜਿਨ੍ਹਾਂ ਨੇ ਕੀਤਾ, ਪਿਆਰ ਵਾ ਉਹ ਹਲਕੇ ਦਾ।
ਹੂੰ ਤੇ ਜਿਸ ਤਰੀਕੇ ਨਾਲ ਸਮਰਥਨ ਦੇਖਣ ਨੂੰ ਮਿਲ ਰਿਹਾ, ਕੱਲ੍ਹ ਪਿੰਡਾਂ ਦੇ ਵਿੱਚ ਵੀ ਗਏ ਸੀਗੇ, ਉਹਨਾਂ ਤੋਂ ਕਿੰਨਾ ਕੁ ਸਮਰਥਨ ਹੈ? ਕਿਉਂਕਿ ਹਲਕੇ ਦੇ ਨਾਲ ਨਾਲ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਿਹੜੀ ਵੋਟ ਹੈ ਅਸਲੀ ਲੁਕੀ ਹੋਈ ਹੈ ਤਰਨ ਤਾਰਨ ਹਲਕੇ ਦੀ, ਉੱਥੇ ਕਿੰਨੇ ਕੁ ਲੋਕ ਸਾਥ ਦੇ ਰਹੇ ਨੇ? ਜਿਹੜੇ ਸਰਪੰਚ ਨੇ, ਪੰਚਾਇਤਾਂ ਨੇ ਜਾਂ ਜਿਹੜੇ ਬਲਾਕ ਪ੍ਰਧਾਨ ਹੁੰਦੇ ਨੇ, ਉਹ ਕਿਸ ਤਰੀਕੇ ਦੀਆਂ ਤਿਆਰੀਆਂ ਉਹਨਾਂ ਵੱਲੋਂ ਨੇ? ਜੇਕਰ ਪਾਰਟੀ ਇਹ ਤੁਹਾਡੇ ਹੱਕ ਦੇ ਵਿੱਚ ਫੈਸਲਾ ਦਿੰਦੀ ਹੈ ਕਿ ਇਸ ਵਾਰ ਇਲੈਕਸ਼ਨ ਤੁਹਾਡੀ ਹੈ, ਤੇ ਕਿੰਨੀ ਕੁ ਮਜ਼ਬੂਤ ਸਥਿਤੀ 'ਚ ਦੇਖਦੇ ਹੋ ਪਿੰਡਾਂ ਦੇ ਵਿੱਚ ਆਪਣੇ ਆਪ ਨੂੰ?
ਵੇਖੋ, ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜੇ ਦੁਨੀਆ ਹੁੰਦੀ ਆ ਸਾਰੇ ਰਾਜਨੀਤਿਕ ਆ, ਭਾਵੇਂ ਪਿੰਡ ਦਾ ਬੰਦਾ ਅਤੇ ਭਾਵੇਂ ਕੋਈ ਵੱਡਾ ਲੀਡਰ, ਸਾਰੇ ਰਾਜਨੀਤਿਕ ਆ, ਪਰ ਲੋਕ ਸਿਆਸੀ ਸਾਰੇ ਹੁੰਦੇ ਆ। ਵੇਖੋ, ਸਿਆਸਤ ਇਹੋ ਜਿਹੀ ਹੁੰਦੀ ਆ ਵੀ ਹਰ ਕੋਈ ਬੰਦਾ ਚਾਹੁੰਦਾ ਵੀ ਟਿਕਟ ਲੈ ਕੇ ਜਿਹੜਾ ਬੰਦਾ ਆਵੇ ਅਤੇ ਅਸੀਂ ਉਹਨੂੰ ਆਪਣੇ ਘਰ ਜਾਂ ਆਪਣੇ ਪਿੰਡ ਬੁਲਾਈਏ, ਤਾਂ ਕਿ ਅਸੀਂ ਜੇ ਟਿਕਟ ਤੋਂ ਪਹਿਲਾਂ ਤੁਰ ਪੈਂਦੇ ਹਾਂ ਅਤੇ ਕੋਈ ਹੋ ਸਕਦਾ ਟਿਕਟ ਦੂਸਰੇ ਆਦਮੀ ਦੀ ਹੋ ਜਾਵੇ ਅਤੇ ਕੱਲ੍ਹ ਨੂੰ ਅਸੀਂ ਉਹਦੇ ਘਰ ਕਿੱਦਾਂ ਜਾਵਾਂਗੇ, ਕਿਉਂਕਿ ਹਰ ਚੀਜ਼ ਖਿੱਚੋਤਾਣ ਦੋਵਾਂ ਸਾਈਡਾਂ 'ਤੇ ਹੁੰਦੀ।
ਹੂੰ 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 ਹੂੰ
ਪਰ ਤੁਸੀਂ ਗੁਰਦੇਵ ਸਿੰਘ ਸੰਧੂ ਦਾ ਮਾਣ ਤਾਣ ਪਿਆਰ ਸਤਿਕਾਰ ਹਲਕੇ 'ਚ ਵੇਖਿਆ ਹੋਊਗਾ।
ਹੂੰ
ਕੱਲ੍ਹ ਪਿੰਡ ਕੈਰੋਂਵਾਲ ਸਮੁੱਚੀ ਪੰਚਾਇਤ ਉੱਥੇ ਸੰਮਤੀ ਦੇ ਨਾਲ ਪੰਚਾਇਤ ਬਣੀ ਆ, ਸਮੁੱਚੀ ਪੰਚਾਇਤ ਬੈਠੀ ਸੀ, ਸਾਰੇ ਮੈਂਬਰ ਸਰਪੰਚ ਸਾਹਿਬਾਨ ਅਤੇ ਸਾਰੇ ਪਿੰਡ ਦੇ ਆਗੂ ਸਾਹਿਬਾਨ ਉੱਥੇ।
ਹੂੰ ਹੂੰ
ਉਹ ਉਹਨਾਂ ਨੇ ਕੱਲ੍ਹ ਮੈਨੂੰ ਉੱਥੇ ਸੱਦਿਆ ਅਤੇ ਬੁਲਾਇਆ, ਪਿੰਡ ਦੇ ਵਿੱਚ ਮੈਂ ਜਾ ਕੇ ਆਇਆ, ਤੁਸੀਂ ਸ਼ਾਇਦ ਮੀਡੀਆ 'ਚ ਵੇਖ ਲਿਆ ਹੋਊਗਾ।
ਹੂੰ
ਦੋ ਦੂਜੇ ਨੰਬਰ 'ਤੇ ਅੱਜ ਅਸੀਂ ਪਿੰਡ ਮਾਲੂਵਾਲ ਗਏ, ਉੱਥੇ ਸਮੁੱਚੀ ਪੰਚਾਇਤ ਹਾਜ਼ਰ ਸੀ, ਸਾਰੇ ਪੰਚਾਇਤ ਸਰਪੰਚ ਮੈਂਬਰ ਜਿੰਨੇ ਵੀ ਪਿੰਡ ਦੇ ਆਗੂ ਸੀ ਸਾਰੇ ਉੱਥੇ ਹਾਜ਼ਰ ਸੀ।
ਹੂੰ ਹੂੰ
ਉਹਨਾਂ ਨੇ ਸਾਨੂੰ ਬੁਲਾਇਆ ਵੀ ਸੰਧੂ ਸਾਹਿਬ ਅਸੀਂ ਤੁਹਾਡੇ ਨਾਲ ਹਾਂ।
ਹੂੰ
ਚੌਥੇ ਨੰਬਰ 'ਤੇ ਅਸੀਂ ਪਿੰਡ ਪੱਧਰੀ ਵਿਖੇ, ਝਾਮਕੇ ਵਿਖੇ, ਸੋਰੀ ਝਾਮਕੇ ਵਿਖੇ ਗਏ।
ਹੂੰ
ਝਾਮਕੇ ਵਿਖੇ ਵੀ ਇਸ ਤਰ੍ਹਾਂ ਸਾਰੇ ਜਿਹੜੇ ਆਗੂ ਸਾਹਿਬਾਨ ਸੀ ਪਿੰਡ ਦੇ, ਸਾਰੀ ਟੀਮ ਨੇ ਮੈਨੂੰ ਬੁਲਾਇਆ ਅਤੇ ਪਿਆਰ ਸਤਿਕਾਰ ਨਾਲ ਮੈਨੂੰ ਵਿਸ਼ਵਾਸ ਦਿੱਤਾ ਵੀ ਸੰਧੂ ਸਾਹਿਬ ਤੁਹਾਡਾ ਹੱਕ ਬਣਦਾ ਵਾ ਅਤੇ ਅਸੀਂ ਤੁਹਾਨੂੰ ਸਾਰਾ ਪਿੰਡ ਚਟਾਨ ਵਾਂਗੂ ਨਾਲ ਖੜ੍ਹੇ ਹਾਂ, ਵੋਟ ਸਪੋਰਟ ਕਰਾਂਗੇ, ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ।
ਹੂੰ
ਤੁਹਾਨੂੰ ਮੈਂ ਇਹ ਦੱਸਣ ਲੱਗਾ ਵਾਂ ਵੀ ਜਿਹੜੇ ਜ਼ਿੰਮੇਵਾਰ ਪਿੰਡ ਦੇ ਆਗੂ ਹੁੰਦੇ ਆ ਬੰਦੇ, ਨਹੀਂ ਤੇ ਇਲੈਕਸ਼ਨ ਜਦੋਂ ਟਿਕਟ ਨਹੀਂ ਮਿਲਦੀ ਜਿੰਨਾ ਚਿਰ ਕਿਸੇ ਨੂੰ, ਕੋਈ ਕਿਸੇ ਨੂੰ ਪਿੰਡ ਨਹੀਂ ਬੁਲਾਉਂਦਾ ਉਹ, ਪਰ ਤੁਹਾਡੇ ਭਰਾ ਦਾ ਪਿਆਰ ਅਤੇ ਸਤਿਕਾਰ ਵਾ ਜਿਹੜੇ ਲੋਕ ਮੈਨੂੰ ਹਲਕਿਆਂ ਵਾਲੀਆਂ ਪੰਚਾਇਤਾਂ ਜਿਹਨਾਂ ਨੇ ਸ਼ੁਰੂ ਕਰ ਲਿਆ ਮੈਨੂੰ ਬੁਲਾਉਣਾ, ਉਹ ਮਾਣ ਮੈਂ ਗਿਣਦਾ ਮਹਿਸੂਸ ਆਪਦੇ ਆਪ ਨੂੰ ਕਿ ਮੈਂ ਬੜਾ ਇੱਕ ਗੁਰੂ ਦਾ ਸਿੱਖ ਹੋ ਕੇ ਸੇਵਾ ਜਿਹੜੀ ਹਲਕੇ ਦੀ ਕੀਤੀ ਆ, ਗੁਰੂ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਰਾਈ ਆ, ਤੇ ਲੋਕ ਮੈਨੂੰ ਇਸ ਵੇਲੇ ਮਾਣ ਸਤਿਕਾਰ ਦੇ ਰਹੇ ਆ ਵੀ ਜਿਹੜੀ ਅਜੇ ਕੋਈ ਪਾਰਟੀ ਵੱਲੋਂ ਟਿਕਟ ਕਲੀਅਰ ਨਹੀਂ ਕੀਤੀ ਗਈ, ਪਰ ਮੈਨੂੰ ਪੰਚਾਇਤਾਂ ਸੱਦ ਕੇ ਪਿੰਡਾਂ ਦੇ ਵਿੱਚ ਤੇ ਮੈਨੂੰ ਸਰੋਪੇ ਦੇ ਕੇ ਮਾਣ ਤਾਣ ਕਰਕੇ ਵਿਸ਼ਵਾਸ ਦਿਵਾ ਰਹੀਆਂ ਵਾਂ।
ਹੂੰ ਹੂੰ ਹੂੰ
ਮੈਂ ਉਹਨਾਂ ਪੰਚਾਇਤਾਂ ਦਾ ਵੀ, ਉਹਨਾਂ ਪਿੰਡਾਂ ਵਾਲਿਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਹੋਰ ਵੀ ਸਾਨੂੰ ਪਤਾ ਨਹੀਂ ਕਿੰਨਿਆਂ ਪਿੰਡਾਂ ਵਾਲਿਆਂ ਨੇ ਸਾਨੂੰ ਪ੍ਰੋਗਰਾਮ ਲਿਖਵਾਏ ਆ, ਤੇ ਇਹ ਬੜੀ ਵੱਡੀ ਗੱਲ ਹੁੰਦੀ ਹੈ, ਮਾਣ ਤੇ ਸ਼ਾਨ ਵਾਲੀ ਗੱਲ ਹੁੰਦੀ ਆ।
ਹੂੰ
ਉਹਨਾਂ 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 ਪਤਵੰਤੇ ਸੱਜਣਾਂ ਦਾ ਵੀ ਮੇਰੇ ਦਿਲ 'ਚ ਮਾਣ ਬਣਿਆ, ਸਤਿਕਾਰ ਬਣਿਆ, ਤੇ ਉਹਨਾਂ ਦੇ ਦਿਲਾਂ 'ਚ ਵੀ ਮੇਰਾ ਬਣਿਆ, ਜਿਹੜਾ ਮੈਨੂੰ ਉਹ ਟਿਕਟ ਤੋਂ ਪਹਿਲਾਂ ਪਿੰਡਾਂ 'ਚ ਬੁਲਾ ਰਹੇ ਆ।
ਹੂੰ ਹੂੰ ਜਿਸ ਤਰੀਕੇ ਨਾਲ ਕਾਰਗੁਜ਼ਾਰੀ ਚੱਲ ਰਹੀ ਹੈ Punjab ਦੇ ਵਿੱਚ, ਹਾਈ ਕਮਾਨ ਜੋ ਫੈਸਲੇ ਲੈ ਰਹੀ ਹੈ, ਜਿਸ ਤਰੀਕੇ ਦੀਆਂ ਸਕੀਮਾਂ ਬਣਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਵਿਰੋਧੀ ਬਹੁਤ ਸਵਾਲ ਖੜੇ ਕਰਦੇ ਆ। ਬੀਤੇ ਦਿਨੀ ਤਰਨਤਾਰਨ ਹਲਕੇ ਦੇ ਵਿੱਚ ਰੈਲੀ ਹੋਈ, ਸੁਖਬੀਰ ਸਿੰਘ ਬਾਦਲ ਹੋਣੀ ਪਹੁੰਚੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਦਿੱਲੀ ਤੋਂ ਜਿਹੜੀ ਟੀਮ ਬਣਾਈ ਗਈ ਹੈ ਕਿਤੇ ਨਾ ਕਿਤੇ Punjab ਨੂੰ ਲੁੱਟ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਲੈਂਡ ਪੂਲਿੰਗ ਸਕੀਮਾਂ ਨੇ ਜਾਂ ਹੋਰ ਸਕੀਮਾਂ ਨੇ, ਇਹ ਵੱਡੇ ਵੱਡੇ ਜਿਹੜੇ ਇਹ ਸਕੀਮਾਂ ਤਿਆਰ ਕਰਦੇ ਨੇ, ਕਿਤੇ ਨਾ ਕਿਤੇ Punjab ਨੂੰ ਲੁੱਟਣ ਦੀ ਕੋਸ਼ਿਸ਼ ਹੈ। ਇਹ ਵਿਰੋਧ ਜਿਹੜਾ ਹੁੰਦਾ ਕਿਤੇ ਨਾ ਕਿਤੇ ਪਾਰਟੀ ਦਾ ਹਾਈ ਕਮਾਨ ਦਾ, ਇਸ ਨੂੰ ਕਿੱਦਾਂ ਦੇਖਦੇ ਹੋ? ਜਿਹੜੇ ਫੈਸਲੇ ਲਏ ਜਾ ਰਹੇ ਨੇ ਵੱਖਰੇ ਫੈਸਲੇ ਨੇ, ਲੇਕਿਨ ਵਿਰੋਧ ਨਾਲ ਨਾਲ ਵਿਰੋਧੀਆਂ ਦਾ ਚੱਲ ਰਿਹਾ ਤੇ ਕਹਿੰਦੇ ਆ ਕਿ ਜਿਮਨੀ ਚੋਣ ਜਿਹੜੀ ਹੈ ਲੁਧਿਆਣੇ ਲਈ ਭਾਵੇਂ ਜਿੱਤ ਲਈ, ਤਰਨ ਤਾਰਨ ਵਾਲੇ ਨਹੀਂ ਜਿੱਤਣ ਦਿੰਦੇ।
ਵੇਖੋ ਜੀ, ਵਿਰੋਧੀਆਂ ਦਾ ਕੀ ਕੰਮ ਹੁੰਦਾ, ਗੱਲਾਂ ਵਾਲਿਆਂ ਗੱਲਾਂ ਕਰੀ ਜਾਣੀਆਂ, ਕੰਮ ਵਾਲਿਆਂ ਕੰਮ ਕਰੀ ਜਾਣਾ। ਆਮ ਆਦਮੀ ਪਾਰਟੀ ਸਾਡੀ ਸੁਪਰੀਮੋ ਦਿੱਲੀ ਤੋਂ ਚੱਲੀ ਤੇ ਅਸੀਂ ਉਹਨਾਂ ਨੂੰ ਅੱਜ ਵੀ ਮਾਣ ਤੇ ਸਤਿਕਾਰ ਦਿੰਦੇ ਹਾਂ।
ਹੂੰ
Punjab ਵਾਲੇ ਜਿਹੜੇ ਚੰਗੇ ਬੰਦੇ ਆ, ਜਿਨ੍ਹਾਂ ਨੇ ਉਹਨਾਂ ਨੂੰ ਪਿਆਰ ਸਤਿਕਾਰ ਉਹਨਾਂ ਨੂੰ ਵੋਟ ਦੇ ਕੇ ਤੇ ਸਰਕਾਰ ਬਣਾਈ ਆ।
ਹੂੰ
ਅੱਜ ਵੀ ਵੋਟ ਸ਼ੇਅਰ ਸ਼ੇਅਰ ਸਾਡਾ ਵਧਿਆ, ਘਟਿਆ ਨਹੀਂ ਹੈਗਾ, ਕਿਉਂਕਿ Punjab ਸਰਕਾਰ ਮਾਨ ਸਾਹਿਬ ਨੇ ਬਣ ਕੇ ਤੇ ਬਹੁਤ ਜ਼ਿਆਦਾ ਕੰਮ ਕੀਤੇ ਆ, ਤੇ ਫਿਰ ਲੋਕਾਂ ਦੇ ਨਜਾਇਜ਼ ਅਸੀਂ ਪਰਚੇ ਨਹੀਂ ਕਰਵਾਏ, ਗਲਤ ਕੰਮ ਅਸੀਂ ਕੋਈ ਕਰਨ ਨਹੀਂ ਦਿੱਤਾ, ਕਰਪਸ਼ਨ 'ਤੇ ਅਸੀਂ ਪੂਰੀ ਨਕੇਲ ਕੱਸ ਕੇ ਬੈਠੇ ਹਾਂ।
ਹੂੰ
ਫਿਰ ਡਿਵੈਲਪਮੈਂਟ ਜਿਹੜੀ ਆ ਉਹ ਜਗ੍ਹਾ ਜਗ੍ਹਾ 'ਤੇ ਜਿਹੜੀ ਹੋਣੀ ਚਾਹੀਦੀ ਸੀ ਉਹ ਸਾਰਾ ਵਧੀਆ ਸਿਸਟਮ ਨਾਲ ਹੋ ਰਹੀ ਹੈ। ਸਿਰਫ ਆਪਣੇ ਹਲਕੇ ਡਾਕਟਰ ਸਾਹਿਬ ਬਿਮਾਰ ਸੀ ਤਾਂ ਥੋੜ੍ਹਾ ਦਿੱਕਤ ਆਈ।
ਹੂੰ
ਇਸ ਕਰਕੇ ਹੁਣ ਵੇਖੋ, ਅਸੀਂ ਥਰਮਲ ਪਲਾਂਟ ਤੱਕ ਖਰੀਦਤੇ ਨਹੀਂ ਤੇ ਸਰਕਾਰਾਂ ਚੀਜ਼ਾਂ ਵੇਚਦੀਆਂ, ਤੇ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਗੋਇੰਦਵਾਲ ਥਰਮਲ ਪਲਾਂਟ ਖਰੀਦਿਆ ਨਹੀਂ।
ਹੂੰ
ਦਸ ਦਸ ਹਜ਼ਾਰ ਰੁਪਈਆ ਹਰ ਵਰਗ ਦਾ ਬੀਮਾ ਕਰ ਰਹੀ ਸਰਕਾਰ ਵੀ ਅਸੀਂ ਕਿਸੇ ਵੀ ਦੇ ਆਪਣੇ ਸਟੇਟ ਦੇ ਵਾਸੀ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਅਸੀਂ ਦਸ ਦਸ ਲੱਖ ਰੁਪਏ ਦਾ ਬੀਮਾ ਦੇਵਾਂਗੇ।
ਲੱਖ ਲੱਖ ਹੂੰ
ਤੇ ਵੇਖੋ ਕਿੰਨੀਆਂ ਕਿੰਨੀਆਂ ਵੱਡੀਆਂ ਪਾਲਿਸੀਆਂ, ਛੇ ਸੌ ਯੂਨਿਟ ਬੱਤੀ ਫਰੀ, ਹੈਲਥ ਦਾ ਵਧੀਆ ਚੱਲ ਰਿਹਾ, ਐਜੂਕੇਸ਼ਨ ਦਾ ਬਹੁਤ ਵਧੀਆ ਚੱਲ ਰਿਹਾ, ਤੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜ ਕੇ ਬੈਠੇ ਹਾਂ। Punjab ਸਰਕਾਰ ਤੇ ਇਸ ਵੇਲੇ ਇੱਕ ਆਪਣੇ ਜਿਸ ਤਰ੍ਹਾਂ ਪਰਿਵਾਰ 'ਚ ਕੋਈ ਲੜਾਈ ਲੜਦਾ, ਉਹ Punjab 'ਚ ਇੱਦਾਂ ਲੜਨ ਦਾ ਆ। ਨਹੀਂ ਤੇ ਮੈਂ ਵੇਖਿਆ ਸਟੇਟਾਂ ਦੇ ਸੀ ਐਮ ਕੋਈ ਵੀ ਇਸ ਤਰੀਕੇ ਨਾਲ ਇੰਨੀ ਡੀਪਲੀ ਨਾ ਜਾ ਕੇ ਲੜਾਈ ਲੜਦੇ ਜਾਂ ਇੰਨਾ ਧਿਆਨ ਕੋਈ ਨਹੀਂ ਦਿੰਦਾ, ਆਣ ਕੇ ਜਦੋਂ ਰਾਜ ਤਾਜ ਮਿਲ ਜਾਂਦਾ ਤੇ ਸਾਰੇ ਆਪ ਦੀ ਐਸ਼ੋ ਆਰਾਮ ਕਰਦੇ ਆ।
ਹੂੰ
ਪਰ ਨਹੀਂ, ਸਰਦਾਰ ਭਗਵੰਤ ਸਿੰਘ ਜੀ ਮਿਸਾਲ ਬਣਨਗੇ ਇਸ ਸਟੇਟ ਦੇ ਵਿੱਚ ਕਿ ਵਾਕਿਆ ਕੋਈ ਸੀ ਐਮ ਇਸ ਟਾਈਮ 'ਚ ਇੰਨਾ ਇੰਨਾ ਚ ਸਮਾਂ ਟਰਮ ਲਾਈ ਆ ਤੇ ਵਾਕਿਆ ਯੋਗ ਲਾਈ ਆ।
ਹੂੰ ਹੂੰ ਹਲਕਾ ਵਾਸੀ ਤੇ ਜਾਣੂ ਹੈਗੇ ਨੇ ਕਿ ਗੁਰਦੇਵ ਸਿੰਘ ਸੰਧੂ ਲੰਬੇ ਸਮੇਂ ਤੋਂ ਵਰਕਰੀ ਕਰਦੇ ਆ ਰਹੇ ਨੇ, ਘਰ ਘਰ ਚ ਵਿਚਰਨਾ, ਕੀ ਪਾਰਟੀ ਹਾਈ ਕਮਾਨ ਨੂੰ ਇਸ ਚੀਜ਼ ਦਾ ਚਾਨਣਾ ਹੈਗਾ ਕਿ ਗੁਰਦੇਵ ਸਿੰਘ ਸੰਧੂ ਕਈ ਸਾਲਾਂ ਤੋਂ ਪਾਰਟੀ ਲਈ ਮਿਹਨਤ ਕਰਦੇ ਆ ਰਹੇ ਨੇ। ਕੀ ਹਾਈ ਕਮਾਨ ਨਾਲ ਜਦੋਂ ਗੱਲਾਂ ਬਾਤਾਂ ਹੁੰਦੀਆਂ ਨੇ, ਕੀ ਚਰਚਾ ਉੱਥੇ ਹੁੰਦੀ ਹੈ ਤੁਹਾਨੂੰ ਲੈ ਕੇ? ਕਿਉਂਕਿ ਸਵਾਲ ਬਹੁਤ ਵੱਡਾ, ਜਦੋਂ ਤੱਕ ਟਿਕਟ ਅਨਾਉਂਸ ਨਹੀਂ ਹੋ ਜਾਂਦੀ ਲੋਕਾਂ ਦੇ ਵਿੱਚ ਸਵਾਲ ਬਣਦਾ।
ਉਹ ਤੁਹਾਡੇ ਦਿਮਾਗ 'ਚ ਹੋਊਗਾ ਵੀ ਹਾਈ ਕਮਾਂਡ ਨੂੰ ਪਤਾ ਕਿ ਨਹੀਂ ਪਤਾ। ਸਰਦਾਰ ਜੀ ਗੁਰਦੇਵ ਸਿੰਘ ਸੰਧੂ ਤੁਹਾਡਾ ਭਰਾ, ਤੁਸੀਂ ਸਾਡੇ ਹਲਕੇ ਦੇ ਜੋ ਸ਼ਹਿਰ ਦੇ, ਤੁਹਾਨੂੰ ਬੜੀ ਮਾਣ ਵਾਲੀ ਗੱਲ ਦੱਸਣ ਲੱਗਾ ਵੀ ਤੁਹਾਨੂੰ ਵੀ ਮਾਣ ਮਹਿਸੂਸ ਹੋਊਗਾ। ਗੁਜਰਾਤ ਦੇ ਵਿੱਚ ਪਿਛਲੀ ਵਾਰ ਜਦੋਂ ਇਲੈਕਸ਼ਨ ਆਈ ਜਾਂਦੇ ਨੇ, ਉੱਥੇ ਐਮ ਐਲ ਏ ਦੀ ਇਲੈਕਸ਼ਨ ਹੋਣੀ ਸੀ ਅੱਜ ਤੋਂ ਦੋ ਕੁ ਸਾਲ ਪਹਿਲਾਂ, ਅਤੇ ਉੱਥੇ ਤੁਹਾਡਾ ਭਰਾ ਗੁਰਦੇਵ ਸਿੰਘ ਸੰਧੂ ਸੀ ਜਿਹੜਾ ਸਭ ਤੋਂ ਪਹਿਲਾਂ Punjab ਸਰਕਾਰ ਨੇ ਮੈਨੂੰ ਜਾਂ ਦਿੱਲੀ ਵਾਲੀ ਸਾਡੀ ਹਾਈ ਕਮਾਂਡ ਨੇ ਭੇਜਿਆ ਸੀ।
ਹੂੰ
ਕੋਈ Punjab ਦੇ ਲੋਕ ਸਾਰੇ ਲੀਡਰ ਸੁਣਦੇ ਹੋਣਗੇ ਸਾਡੇ ਆਮ ਪਾਰਟੀ ਦੇ ਵੀ, ਮੈਂ ਇਹ ਕਹਿਣਾ ਸੌਖਾ ਨਹੀਂ ਗਾ, ਮੈਂ ਪਹਿਲਾ ਬੰਦਾ ਸੀ ਜਦੋਂ ਮੈਂ ਗੁਜਰਾਤ ਦੇ ਵਿੱਚ ਮੈਨੂੰ ਸਰਕਾਰ ਨੇ ਭੇਜਿਆ ਸੀ ਅਤੇ ਉਹ ਸਿਰਫ ਮਾਣ ਅਤੇ ਵਿਸ਼ਵਾਸ ਦੀਆਂ ਗੱਲਾਂ ਸੀ।
ਹੂੰ ਹੂੰ
ਉਸ ਤੋਂ ਬਾਅਦ ਸਾਡੇ ਚੇਅਰਮੈਨ ਲਾਖਣਾ ਸਾਹਿਬ ਵੀ ਗਏ ਸੀ, ਦੋ ਚਾਰ ਦਿਨ ਬਾਅਦ ਹੀ ਮੁੜ ਕੇ ਵੀ ਚੱਲ ਗਏ ਸੀ।
ਹੂੰ
ਅਸੀਂ ਉੱਥੇ ਇਕੱਠੇ ਮਿਲ ਕੇ, ਸਰਦਾਰ ਗੁਰਦੇਵ ਸਿੰਘ ਲਾਖਣਾ ਚੇਅਰਮੈਨ ਜਾਣਦੇ ਤੁਸੀਂ, ਉਹ ਬੜਾ ਪਾਰਟੀ ਉਹਨਾਂ 'ਤੇ ਵੀ ਮਾਣ ਅਤੇ ਸਤਿਕਾਰ ਕਰਦੀ ਉਹਨਾਂ ਦਾ, ਅਤੇ ਅਸੀਂ ਦੋਵਾਂ ਭਰਾਵਾਂ ਮਿਲ ਕੇ ਉੱਥੇ ਪੂਰਾ ਗੁਜਰਾਤ ਦੇ ਵਿੱਚ ਅਸੀਂ ਮਿਹਨਤ ਕੀਤੀ।
ਹੂੰ
ਅਤੇ ਉਸ ਤੋਂ ਬਾਅਦ ਮੁੜ ਕੇ ਮਹੀਨਾ ਕੁ ਰਹਿੰਦਿਆਂ ਅਤੇ ਸਾਰੇ ਚਲੋ Punjab ਦੇ ਇਸ ਆਗੂ ਉੱਥੇ ਗਏ ਸੀ, ਪਰ ਉੱਥੇ ਜਾ ਕੇ ਅਸੀਂ ਮਿਹਨਤ ਕੀਤੀ। ਉੱਥੇ ਸਾਡੇ ਪੰਜ ਐਮ ਐਲ ਏ ਜਿੱਤੇ ਅਤੇ ਜਦੋਂ ਮੁੜ ਕੇ ਇੰਟਰਨੈਸ਼ਨਲ ਪਾਰਟੀ ਸਾਡੀ ਬਣੀ ਆ, ਉਦੋਂ ਬਣੀ ਗੁਜਰਾਤ 'ਚ, ਜਦੋਂ ਅਸੀਂ ਪੰਜ ਐਮ ਐਲ ਏਆਂ ਦੇ ਉੱਥੇ ਝੰਡਾ ਜਿੱਤ ਦਾ ਗੱਡਿਆ ਜਾ ਕੇ।
ਹੂੰ
ਅਤੇ ਜੇ ਸਰਕਾਰ ਨੂੰ ਮੇਰੇ ਬਾਰੇ ਕੁਛ ਪਤਾ ਸੀ ਵੀ ਵਾਕਿਆ ਇਮਾਨਦਾਰ ਬੰਦਾ, ਸਮਾਜ ਸੇਵੀ ਬੰਦਾ ਸਹੀ ਆ, ਅਤੇ ਨਹੀਂ ਤੇ ਤਾਂ ਹੀ ਉੱਥੇ ਭੇਜਿਆ ਸੀ।
ਹੂੰ
ਮੈਂ ਵਿੱਚੋਂ ਜੇ ਇੱਕ ਕਿਹਾ ਸੀ ਬੰਦੇ ਜ਼ਿਆਦਾ ਚਾਹੀਦੇ ਆ, ਤਾਂ ਉਹਦੇ ਤੁਹਾਨੂੰ ਪਤਾ Punjab ਵਾਲੇ ਕੀ ਕਰਦੇ ਹੁੰਦੇ ਆ।
ਹੂੰ
ਇਸ ਕਰਕੇ ਆਪਣੇ 'ਤੇ ਬਹੁਤ ਮਾਣ ਅਤੇ ਵਿਸ਼ਵਾਸ ਆ ਪਾਰਟੀ ਨੂੰ, ਹਾਈ ਕਮਾਂਡ ਨੂੰ।
ਹੂੰ ਸਭ ਤੋਂ ਆਖਰੀ ਸਵਾਲ ਹੈ, ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਨੇ, ਸੜਕਾਂ ਟੁੱਟੀਆਂ ਨੇ, ਸੀਵਰੇਜ ਬਲੋਕ ਨੇ, ਫ਼ਿਰੌਤੀਆਂ ਨੂੰ ਲੈ ਕੇ ਦੁਕਾਨਦਾਰਾਂ ਦੇ ਮਨ ਦੇ ਵਿੱਚ ਡਰ ਹੈਗਾ, ਦੁਕਾਨਦਾਰ ਡਰਦੇ ਨੇ, ਵਪਾਰੀ ਵਰਗ ਡਰਿਆ ਹੋਇਆ, ਜਿਸ ਤਰੀਕੇ ਦੇ ਮਾਹੌਲ ਸ਼ਹਿਰ ਦੇ ਵਿੱਚ ਬਣੇ ਹੋਏ ਨੇ। ਰੋਹੀ ਦਾ ਮਸਲਾ ਉੱਥੇ ਹੀ ਖੜ੍ਹਾ ਹੈ, ਜ਼ਰੂਰ ਆਵਾਜ਼ ਚੱਕੀ ਗਈ ਸੀ। ਡੇਢ ਸਾਲ ਰਹਿ ਚੁੱਕਿਆ ਹੈ, ਡੇਢ ਸਾਲ ਦੇ ਵਿੱਚ ਚੁਣੌਤੀਆਂ ਬਹੁਤ ਵੱਡੀਆਂ ਨੇ ਕਿਉਂਕਿ ਕੰਮ ਬਹੁਤ ਪਏ ਨੇ। ਕਿੰਨਾ ਕੁ ਤਿਆਰ ਆਪਣੇ ਆਪ ਨੂੰ ਮੰਨਦੇ, ਕਿਉਂਕਿ ਦਿਨ ਰਾਤ ਇੱਕ ਕਰਨੀ ਪੈਣੀ ਹੈ ਜੇਕਰ ਹਲਕਾ ਵਾਸੀ ਇਹ ਫੈਸਲਾ ਦੇ ਦਿੰਦੇ ਤੁਹਾਡੇ ਹੱਕ ਦੇ ਵਿੱਚ, ਪਾਰਟੀ ਤੁਹਾਡੇ ਹੱਕ 'ਚ ਦੇ ਦਿੰਦੀ ਹੈ, ਕਿੰਨਾ ਕੁ ਮਜ਼ਬੂਤ ਸਥਿਤੀ 'ਚ ਆਪਣੇ ਆਪ ਨੂੰ ਦੇਖਦੇ ਹੋ, ਕਿੰਨੀ ਕੁ ਤਿਆਰੀ ਹੈਗੀ ਹੈ ਤੇ ਹਲਕਾ ਵਾਸੀਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਜਿਹੜਾ ਡੇਢ ਸਾਲ ਰਹਿ ਗਿਆ, ਇਹ ਚੁਣੌਤੀਆਂ ਨਾਲ ਭਰਿਆ ਡੇਢ ਸਾਲ ਹੈ?
ਵੇਖੋ, ਜਿਹੜਾ ਤੁਸੀਂ ਗੈਂਗਸਟਰਾਂ ਦੀ ਗੱਲ ਕਰ ਰਹੇ ਆ ਨਾ, ਇਹ ਵੀ ਗੱਲ ਅੱਜ ਸਮੇਂ ਦੀ ਲੋੜ ਵਾ। ਸਾਡੇ ਤਰਨ ਤਾਰਨ ਹਲਕੇ 'ਚ ਖਾਸ ਕਰਕੇ ਜਿੱਥੇ ਜ਼ਿਆਦਾ ਰਹੀਏ ਨਾ, ਉੱਥੋਂ ਦਾ ਜ਼ਿਆਦਾ ਪਤਾ ਲੱਗਦਾ।
ਹੂੰ
ਇੱਥੇ ਸਾਡਾ ਕੋਈ ਦੁਕਾਨਦਾਰ, ਕੋਈ ਵੀ ਵਪਾਰੀ ਭਰਾ, ਕੋਈ ਸ਼ੈਲਰ ਵਾਲਾ, ਕੋਈ ਆੜ੍ਹਤੀਆ, ਕੋਈ ਥੋਕ ਦਾ ਕੰਮ ਕਰਦਾ, ਜਿਹੜਾ ਵੀ ਕੋਈ ਬੰਦਾ, ਭਾਵੇਂ ਹੋਟਲ ਮੋਟਲ ਕਿਸੇ ਦਾ ਵੀ ਕਾਰੋਬਾਰ ਹੈਗਾ, ਟੋਟਲੀ ਸਾਰਿਆਂ ਨੂੰ ਥ ਧਮਕੀਆਂ ਆ ਗਈਆਂ।
ਹੂੰ
ਇਸ ਵਿਸ਼ੇ 'ਤੇ ਗੱਲ ਕਰਨੀ ਬੜੀ ਜ਼ਰੂਰੀ ਬਣਦੀ ਆ। ਮੈਂ ਚਲੋ ਜਿਸ ਤਰ੍ਹਾਂ ਸਿਆਣੇ ਕਹਿੰਦੇ ਆ ਵੀ ਮੂੰਹ ਛੋਟਾ ਗੱਲ ਵੱਡੀ, ਮੈਂ ਕਹਿੰਦਾ ਵਾਂ ਤਰਨ ਤਾਰਨ ਹਲਕੇ ਵਾਲਿਆਂ ਨੂੰ, ਸਾਰੇ ਵਪਾਰੀ ਵਰਗ ਦੇ ਭਰਾਵਾਂ ਨੂੰ ਵੀ ਗੁਰਦੇਵ ਸਿੰਘ ਸੰਧੂ ਦੀ ਅੱਜ ਤੱਕ ਇਹ ਆਦਤ ਵਾ ਵੀ ਜੇ ਮੇਰੇ ਬੋਝੇ 'ਚ ਇੱਕ ਰੁਪਈਆ ਹੋਵੇ ਤਾਂ ਮੈਂ ਧੇਲੀ ਦੱਸਦਾ। ਅਤੇ ਮੈਂ ਇਹ ਜਿਹੜੀ ਗੱਲ ਕਰਨ ਲੱਗਾ, ਇਹ ਵੀ ਤੁਹਾਨੂੰ ਇਹ ਦੱਸਦਾ ਵੀ ਜੇ ਮੈਨੂੰ ਹਲਕੇ ਦੇ ਲੋਕ ਚੁਣ ਕੇ ਐਮ ਐਲ ਏ ਬਣਾਉਂਦੇ ਆ, ਤੇ ਐਮ ਐਲ ਏ ਬਣ ਕੇ ਮੈਂ ਇਹੋ ਜਿਹੀ ਰਾਖੀ ਕਰੂੰਗਾ ਵੀ ਜਿਵੇਂ ਇੱਕ ਚੌਂਕੀਦਾਰ ਰਾਤ ਨੂੰ ਹੱਥ 'ਚ ਡੰਡਾ ਫੜ ਕੇ ਚੌਂਕੀਦਾਰਾ ਪਹਿਰਾ ਕਰਦਾ ਨਾ ਸਹੀ, ਉਸੇ ਤਰ੍ਹਾਂ ਹਲਕੇ ਨੂੰ ਚਲਾਵਾਂਗੇ।
ਹੂੰ
ਇੱਕ ਇਹ ਮੈਂ ਸਮਝੂ ਕਿ ਮੇਰੇ ਭਰਾਵਾਂ ਨੇ ਮੇਰੇ 'ਤੇ ਮਾਣ ਤਾਣ ਕੀਤਾ ਤੇ ਮੈਂ Punjab ਪੁਲਿਸ ਨੂੰ ਪੂਰਾ ਉਹਨਾਂ ਦਾ ਸਾਥ ਲੈ ਕੇ ਐਸ ਐਚ ਓ ਚੰਗੇ ਲਵਾਵਾਂਗੇ, ਐਸ ਐਸ ਪੀ ਚੰਗੇ ਲਵਾਵਾਂਗੇ। ਆੜੇ ਧਮਕੀਆਂ ਧਮਕੀਆਂ ਵਾਲੇ ਇਹ ਸਾਰੇ ਇੱਥੇ ਹੀ, ਇਹਨਾਂ ਦੇ ਪਰਿਵਾਰ ਪਰੂ ਰਿਸ਼ਤੇਦਾਰੀਆਂ ਇੱਥੇ ਹੀ ਆ। ਜਦੋਂ ਅਸੀਂ ਉਹਨਾਂ 'ਤੇ ਸਕੰਜਾ ਟਾਈਟ ਕਰਾਂਗੇ, ਕੱਸਾਂਗੇ ਤੇ ਮੁੜ ਕੇ ਚੀਕਾਂ ਵੱਜਣਗੀਆਂ ਤੇ ਆਪੇ ਧਮਕੀਆਂ ਆਉਣੀਆਂ ਇੱਥੇ ਬੰਦ ਹੋਣਗੀਆਂ।
ਹੂੰ ਹੂੰ ਹੂੰ
ਠੀਕ ਹੈ ਜੀ। ਕਈ ਮੈਂ ਦੋ ਤਿੰਨ ਚੈਨਲਾਂ 'ਤੇ ਬੋਲਿਆ ਵੀ ਮੈਂ ਉਹਨਾਂ ਦੀਆਂ ਚੀਕਾਂ ਮਰਾਊਂਗਾ, ਵੀ ਧਮਕੀਆਂ ਨਹੀਂ ਇੱਥੇ ਮੈਂ ਆਉਣ ਦੇਣੀਆਂ, ਰੋਜ਼ ਫਿਰੌਤੀਆਂ ਨਹੀਂ ਮੰਗਣ ਦੇਣੀਆਂ।
ਆਰੋਪ ਤੇ ਉਹ ਵਿਦੇਸ਼ਾਂ 'ਚ ਬੈਠੇ ਆ, ਜਾਣ ਤੇ ਇੱਧਰ ਦੀਆਂ ਦੀ ਔਖੀ, ਉਹਨਾਂ ਦੇ ਵਿਦੇਸ਼ਾਂ 'ਚ ਬੈਠੇ ਸਰਗਨੇ ਉਹਨਾਂ ਦੇ, ਤੇ ਇੱਥੇ ਫਿਰੌਤੀਆਂ ਚੱਲਦੀਆਂ, ਇੱਥੇ ਸ਼ੂਟਿੰਗਾਂ।
ਇੱਥੇ ਵੀ ਉਹਨਾਂ ਦੇ ਪਰਿਵਾਰ ਬੈਠੇ ਆ ਯਾਰ, ਗੱਲ ਤੇ ਫਿਰ ਇਹੋ ਹੀ ਆ ਨਾ, ਜਿਹਨੂੰ ਧਮਕੀ ਆਉਂਦੀ ਆ ਉਹ ਦਸ ਵੀਹ ਲੱਖ ਪੰਜ ਲੱਖ ਜਿੰਨੀ ਕੁ ਜੋਗਾ ਕੋਈ ਦੇ ਆਉਂਦਾ, ਕੋਈ ਆਵਾਜ਼ ਨਹੀਂ ਚੁੱਕਦਾ।
ਹੂੰ
ਮੈਂ ਕਹਿੰਦਾ ਤੁਹਾਡਾ ਭਰਾ ਗੁਰਦੇਵ ਸਿੰਘ ਸੰਧੂ ਅੱਗੇ ਲੱਗੂ। ਹੁਣ ਮੈਨੂੰ ਦੱਸਣਾ ਤਾਂ ਤੁਹਾਡਾ ਫਰਜ਼ ਆ ਨਾ, ਜਿਹਨੂੰ ਧਮਕੀ ਆਈ ਮੈਨੂੰ ਦੱਸੂਗਾ ਵੀ ਗੁਰਦੇਵ ਸਿੰਘ ਜੀ ਮੈਨੂੰ ਧਮਕੀ ਆਈ ਆ, ਜਾਂ ਐਮ ਐਲ ਏ ਸਾਹਿਬ ਮੈਨੂੰ ਧਮਕੀ ਆਈ ਆ, ਜਦੋਂ ਮੈਨੂੰ ਚੁਣ ਦੇਣਗੇ ਪਾਰਟੀ ਹੈ ਨਾ, ਜੋ ਵੀ ਸਤਿਕਾਰ ਨਾਲ ਮੇਰਾ ਨਾਂ ਲੈ ਕੇ ਬੁਲਾਉਣਗੇ ਤੇ ਮੈਂ ਉਹਨਾਂ ਨੂੰ, ਉਹ ਮੇਰੇ ਕੋਲ ਆਉਣਗੇ, ਮੈਂ ਉਹਨਾਂ ਨੂੰ ਉਹਨਾਂ ਦੇ ਨਾਲ ਚੱਲੂੰ, ਭਾਵੇਂ ਉਹ ਨਹੀਂ ਜਾਣ ਜਾਂਦੇ ਤੇ ਮੈਂ ਨਾ ਜਾਣ, ਮੈਨੂੰ ਦੱਸਣ ਤੇ ਸਹੀ ਆਣ ਕੇ।
ਹੂੰ
ਫਿਰ ਮੈਂ ਐਸ ਐਸ ਪੀ ਸਾਹਿਬ ਨਾਲ ਰਾਬਤਾ ਕਰੂੰ, ਐਸ ਐਸ ਪੀ ਸਾਹਿਬ ਨਾਲ ਗੱਲ ਕਰਕੇ ਨਾਲ ਪ੍ਰਸ਼ਾਸਨ ਲੈ ਕੇ ਅਸੀਂ ਉਹਨਾਂ ਦੇ ਘਰਾਂ ਤੱਕ ਜਾਵਾਂਗੇ ਵੀ ਦੱਸੋ ਤੁਸੀਂ ਲੋਕਾਂ ਦੇ ਬੱਚੇ ਮਾਰਨ ਦੀਆਂ ਗੱਲਾਂ ਕਰਦੇ ਫਿਰਦੇ ਜੋ, ਤੇ ਤੁਹਾਡਾ ਪਰਿਵਾਰਾਂ 'ਤੇ ਫਿਰ ਕਾਇਦਾ ਕਾਨੂੰਨ ਦੀ ਜਿਹੜਾ ਜਿਹੜਾ ਹੈਗਾ ਕਾਨੂੰਨ ਉਹ 'ਤੇ ਕੰਮ ਕਰੂਗਾ ਨਾ ਜੀ।
ਹੂੰ ਹੂੰ
ਇਸ ਕਰਕੇ ਕੋਈ ਗੱਲ ਨਹੀਂ, ਜਦੋਂ ਸਕੰਜੇ ਸਾਰੇ ਟਾਈਟ ਹੋਣਗੇ, ਕਾਇਦਾ ਕਾਨੂੰਨ ਕੰਮ ਕਰੂਗਾ, ਕਾਬਲ ਅਫਸਰ ਲਵਾਵਾਂਗੇ ਸਾਰੇ, ਕੋਈ ਫਿਰੌਤੀ ਫਰਾਤੀ ਨਹੀਂ ਇੱਥੇ ਮੰਗਣ ਦਿੰਦੇ, ਇਹ ਜ਼ਿੰਮੇਵਾਰੀ ਤਾਂ
ਹੂੰ ਹੂੰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ, ਸੁੰਦਰੀਕਰਨ ਹੋ ਜਾਏਗਾ ਰੋਹੀਆਂ ਦਾ ਜਿਹੜਾ ਵਿਕਾਸ ਕਾਰਜ ਪਿਆ ਜੀ, Tourist Place ਬਣ ਜਾਏਗੀ।
ਬਿਲਕੁਲ। ਜਿਹੜੀ ਹਾਂ ਜਿਹੜੀਆਂ ਰੋਹੀਆਂ ਨਾ ਜੀ, ਰੋਹੀਆਂ ਕੋਸ਼ਿਸ਼ ਕਰਾਂਗੇ ਜੇ ਸਰਕਾਰ ਦੇ ਵਿੱਚ ਮੈਂ ਆਉਣਾ ਤੇ ਰੋਹੀਆਂ ਨੂੰ ਅੰਡਰਗਰਾਊਂਡ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਅੰਡਰਗਰਾਊਂਡ ਕੋਸ਼ਿਸ਼ ਕਰਾਂ ਕਰਾਵਾਂਗੇ।
ਹੂੰ
ਅਤੇ ਜਿਹੜਾ ਡੈਂਪ ਕੂੜੇ ਦਾ ਆਪਣੇ ਸ਼ਹਿਰ ਦਾ ਸਭ ਤੋਂ ਵੱਡੀ ਮੰਗ ਹੋ ਰਹੀ ਪੰਦਰਾਂ ਵੀਹਾਂ ਸਾਲਾਂ ਦੀ, ਉਹ ਕੂੜੇ ਦਾ ਡੈਂਪ ਕੋੜ ਸ਼ਹਿਰ 'ਚ ਉਹ ਨਹੀਂ ਨਿਕਲਿਆ।
ਹੂੰ
ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸਿਟੀ ਆ, ਇਹ ਤੇ ਇੱਕ ਜਿਤਨਾ ਫੁੱਲਾਂ ਦੇ ਗੁਸ- ਗੁਲਦਸਤੇ ਨਾਲ ਸਜੀਆਂ ਹੋਣੀ ਚਾਹੀਦੀਆਂ ਸੜਕਾਂ, ਬਾਜ਼ਾਰ ਜਿੰਨੇ ਵੀ ਆ ਸੋਹਣੇ ਹੋਣੇ ਚਾਹੀਦੇ, ਕਿਉਂਕਿ ਇੱਥੇ ਯਾਤਰੂ ਆ ਰਹੇ ਦੂਰਾਂ ਦੂਰਾਂ ਤੋਂ ਦਰਸ਼ਨ ਮੇਲੇ ਕਰਨ, ਹੈ ਨਾ।
ਹੂੰ ਹੂੰ
ਅਤੇ ਜੇ ਵੇਖੀਏ ਇਹ ਬੰਨੇ ਦੀ ਆਹ ਰੋਹੀ ਗੰਦ ਵਗਣ ਦਿਆ, ਪਰਲੇ ਬੰਨੇ ਪਰਲੀ ਰੋਹੀ, ਪਰਲੇ ਬੰਨੇ ਕੂੜੇ ਦਾ ਢੇਰ ਆ। ਦੱਸੋ ਇਹ ਮੈਸੇਜ ਕਿੱਡਾ ਇਹ ਮਾੜਾ ਜਾਂਦਾ ਵਾ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਹੋਣ ਅਤੇ ਸਾਡਾ ਸ਼ਹਿਰ ਲੋਕਾਂ ਨੇ, ਮੈਨੂੰ ਇਹ ਨਹੀਂ ਸਮਝ ਆਈ ਵੀ ਪਤਾ ਨਹੀਂ ਇੱਥੇ ਕਿਉਂ ਨਹੀਂ ਧਿਆਨ ਦਿੱਤਾ।
ਹੂੰ ਹੂੰ
ਇਹ ਸੁੰਦਰੀਕਰਨ ਸ਼ਹਿਰ ਹੋਣਾ ਚਾਹੀਦਾ ਵਾ, ਬਹੁਤ ਜ਼ਿਆਦਾ ਸਾਫ਼ ਸੁਥਰਾ ਹੋਣਾ ਚਾਹੀਦਾ, ਕਿਉਂਕਿ ਇੱਥੇ ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਆਉਣ ਦੀ ਦਰਸ਼ਨ ਮੇਲੇ ਕਰਨ, ਅਤੇ ਪਰ ਕਿਸੇ ਵੀ ਲੀਡਰ ਨੇ ਇਸ ਚੀਜ਼ 'ਤੇ ਧਿਆਨ ਨਹੀਂ ਦਿੱਤਾ।
ਹੂੰ ਹੂੰ
ਜੇ ਤੁਹਾਡੇ ਭਰਾ ਨੂੰ ਸੇਵਾ ਸੰਗਤ ਦਊਗੀ ਹਲਕੇ ਦੀ, ਤੇ ਆਪਾਂ ਵੇਖਿਓ ਇਹ ਸ਼ਹਿਰ ਦਾ ਨਕਸ਼ਾ ਬਦਲਾਂਗੇ।
ਹੂੰ
ਵੇਖੋ ਜਿਹੜੀ ਤੁਸੀਂ ਕੂੜੇ ਦੀ ਆਪਾਂ ਡੈਂਪ ਦੀ ਗੱਲ ਕੀਤੀ ਆ, ਮੈਂ ਕੱਲ੍ਹ ਵੀ ਚੈਨਲ ਵਾਲੇ ਦੋ ਤਿੰਨ ਭਰਾ ਆਏ ਸੀ, ਉਹਨਾਂ ਨਾਲ ਮੈਂ ਵਾਅਦਾ ਕੀਤਾ ਤਰਨ ਤਾਰਨ ਸ਼ਹਿਰ ਵਾਸੀਆਂ ਨਾਲ, ਮੈਂ ਕਿਹਾ ਵੀ ਜਿਹੜਾ ਸੱਚ ਦਾ ਸਾਥ ਸੰਸਥਾ ਸਾਡੀ, ਦੇਸ਼ ਵਿਦੇਸ਼ ਬੈਠੇ ਵੀ ਤੁਹਾਡੇ ਵਰਗੇ ਯੂਥ ਸਾਡਾ ਬਹੁਤ ਸਾਥ ਦੇਣ ਦਾ ਆ, ਸਾਰੇ ਮੈਨੂੰ ਇਹ ਕਹਿਣ ਦੇ ਵੀ ਸੰਧੂ ਸਾਹਿਬ ਇਹ ਗੁਰੂ ਦੀ ਨਗਰੀ ਆ, ਇਹ ਕੰਮ ਜਿਹੜਾ ਕੂੜੇ ਦਾ ਡੈਂਪ ਇਹ ਚੁੱਕਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਸ਼ਹਿਰ ਵਾਸੀ ਵੀ ਕਹਿੰਦੇ ਆ ਅਤੇ ਸਾਰੇ ਲੋਕ ਕਹਿੰਦੇ ਆ।
ਹੂੰ
ਮੈਂ ਕੱਲ੍ਹ ਵਾਅਦਾ ਕੀਤਾ ਕਈਆਂ ਚੈਨਲਾਂ 'ਤੇ ਕਿ ਗੁਰਦੇਵ ਸਿੰਘ ਸੰਧੂ ਨੂੰ ਜੇ ਐਮ ਐਲ ਏ ਸ਼ਿਪ ਦੀ ਸੇਵਾ ਇੱਥੇ ਮਿਲਦੀ ਆ ਤੇ ਮੈਂ ਭਾਵੇਂ ਪਰਸਨਲ ਆਪਦੇ ਖਰਚੇ 'ਚੋਂ, ਅਸੀਂ ਐਨ ਜੀ ਓ ਆਪਸ ਵਿੱਚ, ਮੇਰੇ ਐਨ ਜੀ ਓ ਦੇ ਸਾਥੀ, ਉਹਨਾਂ ਨੇ ਕਿਹਾ, ਅੱਜ ਤੱਕ ਅਸੀਂ ਕਦੇ ਉਗਰਾਹੀ ਨਹੀਂ ਕੀਤੀ, ਪਰ ਹੁਣ ਉਹਨਾਂ ਨੇ ਮੈਨੂੰ ਦੇਸ਼ਾਂ ਵਿਦੇਸ਼ਾਂ ਦੇ ਬੈਠੇ ਕਿਹਾ ਵੀ ਚੇਅਰਮੈਨ ਸਾਹਿਬ, ਤੁਸੀਂ ਹਿੰਮਤ ਮਾਰੋ, ਕੋਈ ਗੱਲ ਨਹੀਂ। ਇਹ ਜਿਹੜਾ ਮੇਨ ਮੁੱਦਾ ਅੜਿਆ ਸ਼ਹਿਰ ਦਾ ਤੇ ਇਹ ਹੈਗਾ ਕੂੜੇ ਦਾ ਡੈਂਪ ਤੇ ਜਾਂ ਰੋਈਆਂ।
ਹੂੰ ਹੂੰ
ਰੋਈਆਂ ਦਾ ਕੰਮ ਸਰਕਾਰ ਤੋਂ ਕਰਵਾਵਾਂਗੇ, ਕੂੜੇ ਦਾ ਡੈਂਪ ਜਿਹੜਾ ਪਹਿਲੀ ਗੱਲ ਪਹਿਲ ਸਰਕਾਰ ਤੇ ਰੱਖਾਂਗੇ। ਜੇ ਸਰਕਾਰ ਨਹੀਂ ਕਰਦੀ, ਕਿਉਂਕਿ ਮੈਂ ਤਾਂ ਨਾ ਵੀ ਹਰ ਵਾਰੀ ਐਮ ਐਲ ਏ ਬਣਦੇ ਰਹੇ, ਸਰਕਾਰਾਂ ਬਣਦੀਆਂ, ਕੀ ਪਤਾ ਕੋਈ ਦਿੱਕਤ ਆਉਂਦੀ ਹੋਵੇ, ਉਹ ਖੁਦ ਫਿਰ ਅਸੀਂ ਆਪਦੀ ਪਰਸਨਲ ਪੈਸਾ ਖਰਚ ਕੇ ਅਸੀਂ ਪੰਜ ਸੱਤ ਕਿੱਲੇ ਜ਼ਮੀਨ ਜਿੰਨੀ ਵੀ ਲੈਣੀ ਪਊ ਉਹ ਲੈ ਕੇ ਤੇ ਅਸੀਂ, ਮੈਂ ਤੁਹਾਡਾ ਗੁਰਦੇਵ ਸਿੰਘ ਸੰਧੂ ਭਰਾ ਸ਼ਹਿਰ ਵਾਸੀਆਂ ਨਾਲ ਵਾਅਦਾ ਕਰਦਾ, ਜਿਹੜਾ ਕੂੜੇ ਦਾ ਡੈਂਪ ਜਦੋਂ ਮੈਂ ਐਮ ਐਲ ਏ ਬਣ ਜਾਣਾ, ਦੋ ਚਾਰ ਮਹੀਨੇ ਬਾਅਦ ਤੁਹਾਨੂੰ ਇੱਥੇ ਨਹੀਂ ਦਿਖੂਗਾ।
ਹੂੰ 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 ਹੂੰ
ਉੱਥੇ ਇੱਕ ਫੁੱਲਾਂ ਦੀ ਬੜੀ ਸੋਹਣੀ ਪਾਰਕ ਬਣਾਵਾਂਗੇ ਉਹਨੂੰ, ਕਿਉਂਕਿ ਸ਼ਹਿਰ ਦੇ ਨੇੜੇ ਆ, ਤੇ ਉਹ ਉੱਥੇ ਕੂੜੇ ਦਾ ਡੈਂਪ ਜਿਹੜਾ ਤੁਹਾਨੂੰ ਵੇਖਣ ਨੂੰ ਨਹੀਂ ਮਿਲੂਗਾ।
ਹੂੰ
ਮੈਂ ਵਾਅਦਾ ਕਰਦਾ ਗੁਰਦੇਵ ਸਿੰਘ ਸੰਧੂ ਪੂਰੇ ਤਰਨ ਤਾਰਨ ਹਲਕੇ ਨਾਲ, ਆਪਦੇ ਭਰਾਵਾਂ ਨਾਲ, ਵੱਡਿਆਂ ਛੋਟਿਆਂ ਸਾਰਿਆਂ ਨਾਲ, ਇੱਥੇ ਗੰਦਗੀ ਤਰਨ ਤਾਰਨ ਦੇ ਲਾਗੇ ਬੰਨੇ ਜਿਹੜੀ ਇੱਥੇ ਇਹ ਮੈਂ ਨਹੀਂ ਰਹਿਣ ਦੂੰਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਚੇਅਰਮੈਨ ਗੁਰਦੇਵ ਸਿੰਘ ਸੰਧੂ ਹੋਣੀ, ਜਿਨ੍ਹਾਂ ਦਾ ਕਹਿਣਾ ਹੈ ਕਿ ਡੇਢ ਸਾਲ ਦੇ ਵਿੱਚ ਦਿਨ ਰਾਤ ਇੱਕ ਕਰਕੇ ਜਿਹੜੀ ਇਹ ਸ਼ਹਿਰ ਦੀ ਨੁਹਾਰ ਬਦਲੀ ਜਾਏਗੀ, ਕਿਉਂਕਿ ਕਈ ਕਾਰਜ ਹੈਗੇ ਨੇ ਜਿਹੜੇ ਹਜੇ ਕਰਨ ਵਾਲੇ ਨੇ। ਹਲਕਾ ਤਿਆਰ ਹੈ, ਕਹਿੰਦੇ ਸਮਰਥਨ ਪੂਰਾ ਮਿਲ ਰਿਹਾ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਸਿਰਫ ਇੰਤਜ਼ਾਰ ਹੈ ਤੇ ਪਾਰਟੀ ਦਾ ਜਿਹੜਾ ਐਲਾਨ ਕਰਨਾ। ਜਦੋਂ ਐਲਾਨ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਸਮਰਥਨ ਪੂਰਾ ਮਿਲੇਗਾ ਤੇ ਕਹਿੰਦੇ ਜਦੋਂ ਜਿੱਤ ਕੇ ਇਸ ਸ਼ਹਿਰ ਦੀ ਨੁਹਾਰ ਬਦਲੀ ਜਾਏਗੀ ਤੇ ਮੂੰਹੋਂ ਬੋਲਦਾ ਵਿਕਾਸ ਜਿਹੜਾ ਨਜ਼ਰ ਆਏਗਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ। ਸੋ ਬਿਲਕੁਲ ਦਾਅਵੇ ਬਹੁਤ ਵੱਡੇ ਨੇ, ਹਲਕਾ ਵਾਸੀਆਂ ਦਾ ਸਾਥ ਮਿਲ ਰਿਹਾ, ਹੁਣ ਸਿਰਫ ਇੰਤਜ਼ਾਰ ਹੈਗਾ ਪਾਰਟੀ ਵੱਲੋਂ ਇਹ ਟਿਕਟ ਅਨਾਉਂਸ ਹੋਣ ਦਾ। ਉਹ ਵੀ ਤਸਵੀਰਾਂ ਤੁਹਾਡੇ ਤੱਕ ਜਲਦ ਸਾਂਝੀਆਂ ਕਰਾਂਗੇ ਜਦੋਂ ਖੁਸ਼ਖਬਰੀ ਇਹਨਾਂ ਨੂੰ ਮਿਲਦੀ ਹੈ। ਉਦੋਂ ਤੱਕ ਤੁਸੀਂ ਜੁੜੋ ਸਾਡੇ ਨਾਲ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼ ਗੁਪਤਾ, ਤਰਨ ਤਾਰਨ।